ਹੈਲੋ ਫਰੈਂਡ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਸਾਡੇ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ। Welcome back. ਸੈਬੂ ਅੱਜ ਘਰੇ, ਉੱਠ ਜਾ। ਸੈਬੂ ਦਾ ਦੁਖੀ ਜਾਂਦਾ ਗਾਇਸ ਢਿੱਡ। ਗੁੰਨੂ ਗਈ ਹੈ ਸਕੂਲ, ਇਹਨੂੰ ਅੱਜ ਕਰਾਈ ਹੈ ਛੁੱਟੀ ਤੇ ਹੁਣ ਚੱਲੇ ਹਾਂ ਅਸੀਂ ਡਾਕਟਰ ਦੇ। ਕੱਪੜੇ ਨਹੀਂ ਪਾਉਂਦਾ, ਕਹਿੰਦਾ ਮੇਰੇ ਤੋਂ ਉੱਠਿਆ ਨਹੀਂ ਜਾਂਦਾ। ਆਦੇ ਪਏ ਇਹਦੇ ਕੱਪੜੇ, ਕਹਿ ਤੁਸੀਂ ਪਾ ਦਿਓ। ਮੈਂ ਸਿਰ ਵਾਹ ਰਹੀ ਸੀਗੀ, ਜਨਾਬ ਜੀ ਵੀ ਰੈਡੀ ਹੋ ਰਹੇ ਆ। ਸਾਨੂੰ ਕਹਿੰਦਾ ਹੋਰ ਕਿੰਨਾ ਫੈਸ਼ਨ ਕਰਨਾ ਤੁਸੀਂ, ਕਿੰਨਾ ਫੈਸ਼ਨ ਕਰਨਾ ਕਹਿੰਦਾ ਹੋਰ ਤੁਸੀਂ। ਅਸੀਂ ਫੈਸ਼ਨ ਕਰਦੇ ਹੀ ਨਹੀਂ।
ਫੈਸ਼ਨ ਕਰਦੇ ਹੋ।
ਹਜੇ ਡਾਕਟਰ ਦਾ ਟਾਈਮ ਨਹੀਂ ਹੋਇਆ, ਅਸੀਂ ਤਾਂ ਹੌਲੀ ਹੌਲੀ ਰੈਡੀ ਹੋ ਰਹੇ ਆ। ਫਿਰ ਤੂੰ ਉੱਥੇ ਜਾ ਕੇ ਕਿਵੇਂ ਬੈਠੇਗਾ? ਚੱਲ ਪਾ ਕੱਪੜੇ। ਭੱਜ ਕੇ ਭੱਜ ਕੇ ਭੱਜ ਕੇ। ਜ਼ਿਆਦਾ ਢਿੱਡ ਦੁਖੀ ਜਾਂਦਾ ਉਹਦਾ ਅੱਜ, ਨਹੀਂ ਇੰਨਾ ਕਰਦਾ ਨਹੀਂ ਹੁੰਦਾ। ਆਉਂਦੇ ਅਸੀਂ। ਗਿਆ, ਕਹਿੰਦਾ ਮੈਂ ਐਕਟਿਵਾ ਤੇ ਕਿਵੇਂ ਬੈਠੂੰਗਾ, ਮੇਰੇ ਤੋਂ ਨਹੀਂ ਬੈਠਾ ਜਾਂਦਾ, ਮੈਂ ਪੈਣਾਗਾ। ਪੈ ਜੂਗਾ। ਹਾਂ ਲੈ, ਗੱਡੀ ਭਜਾ ਕੇ ਲੈ ਗਏ। ਇਹ ਅੰਨਾ ਨਾ ਮੇਰੇ। ਯੈਸ ਮਿਸਟਰ ਮਨਰੀਤ ਸਿੰਘ, ਆਪ ਗਾੜੀ ਆਗੇ ਭਗਾ ਕੇ ਲੈ ਗਏ ਥੇ ਸੋਹਣੇ ਮੁੰਡੇ।
ਗੱਡੀ ਖੜੀ ਸੀਗੀ।
ਦੁਖੀ ਜਾਂਦਾ? ਉੱਪਰ ਸ਼ਰਟ ਚੱਕ ਕੇ ਫਿਰ ਨਹੀਂ ਦੁਖਦਾ? ਪੈ ਜਾ ਬਸ।
ਨਹੀਂ ਤਾਂ ਉੱਪਰ ਬੈਠਾ ਸੀ।
ਤੇਰੇ ਪਾਪਾ ਦਾ ਵੀ ਐਂ ਦੁਖਦਾ ਸੀ। ਬੁਲਟ ਚਮਕਾਇਆ ਜਾ ਰਿਹਾ ਹੈ। ਵਲੌਗ ਤਾਂ ਤੁਹਾਨੂੰ ਗਾਇਸ ਬਹੁਤ ਲੇਟ ਮਿਲੂਗਾ, ਪਹਿਲਾਂ ਹੀ ਸਾਡੇ ਡਿਲੇ ਚੱਲ ਰਹੇ ਹਨ, ਪੈਂਡਿੰਗ ਹੋਏ ਪਏ ਆ। ਜਦੋਂ ਵੀ ਮਿਲੂਗਾ ਉਦੋਂ ਤੱਕ ਤਾਂ ਸੈਬੂ ਠੀਕ ਹੋ ਚੁੱਕਿਆ ਹੋਊਗਾ, ਸਕੂਲ ਜਾਣ ਲੱਗ ਜਾਊਗਾ। ਬਟ ਅੱਜ ਦੀ ਘੜੀ ਦੇ ਵਿੱਚ ਸੈਬੂ ਬਿਮਾਰ ਆ ਤੇ ਸੈਬੂ ਘਰੇ ਆ। ਬਸ ਪੁੱਤ, ਦਵਾਈ ਲੈ ਕੇ ਆਉਨੇ ਆ, ਫਿਰ ਹਟ ਜਾਊਗਾ, ਠੀਕ ਹੈ? ਸੈਬੂ ਕਹਿੰਦਾ ਵਾਟਰਮੈਲਨ ਲੈ ਦੋ, ਫਿਰ ਆਪ ਢਿੱਡ ਠੀਕ ਹੋ ਗਿਆ, ਫਿਰ ਤੈਨੂੰ ਵਾਟਰਮੈਲਨ ਖਵਾਵਾਂਗੇ। ਓਕੇ ਗੁੱਡ। ਪੈਣਾ ਨਹੀਂ ਪੈਣਾ? ਤੇ ਚਲੋ ਭੱਜ ਕੇ ਪਾਪਾ ਦਾ ਹੱਥ ਫੜ ਲਓ। ਹੈ।
ਜਦੋਂ ਬਿਮਾਰ ਵਾਲਾ ਹੋਇਆ ਉਦੋਂ ਚੱਕ ਕੇ ਨਹੀਂ ਲੈ ਕੇ ਗਏ?
ਉਦੋਂ ਸਫਾਰੀ ਤੇ ਆਏ ਸੀਗੇ, ਉਦੋਂ ਵੀ ਐਂ ਕਰਦਾ ਸੀਗਾ, ਢਿੱਡ ਦੁਖਦਾ ਸੀ, ਉਦੋਂ ਉਲਟੀਆਂ ਲੱਗ ਗਈਆਂ ਸੀ। ਕਹਿੰਦਾ ਇੰਨੀ ਦੂਰ ਗੱਡੀ ਲਾਤੀ, ਮੈਂ ਨਹੀਂ ਜਾਂਦਾ, ਕਹਿੰਦਾ ਤੁਸੀਂ ਉਹ ਦਵਾਈ ਲੈ ਆਓ। ਤੁਰਿਆ ਤਾਂ ਮੈਂ ਤਾਂ ਜਾਂਦਾ। ਪਾਪਾ ਦਾ ਹੱਥ ਫੜ ਲੈ।
ਗਰਮ ਹੋਇਆ ਪਿਆ।
ਨਾਲ ਫੀਵਰ ਵੀ ਹੈ, ਨਾਲ ਢਿੱਡ ਵੀ ਦੁਖਦਾ। ਗੱਡੀ ਲਾਉਣ ਨੂੰ ਕਿਤੇ ਜਗ੍ਹਾ ਨਹੀਂ ਸੀਗੀ, ਹੁਣ ਫਿਰ ਮੁੰਡਾ ਸਾਡਾ ਗੁੱਸੇ ਹੋ ਗਿਆ।
ਇੱਧਰ ਆ ਜਾਓ।
ਲੋ ਜੀ, ਆਸਥਾ ਹਸਪੀਟਲ ਪਹੁੰਚ ਗਏ ਤੇ ਉਹ ਡਾਕਟਰ ਦਾ ਗੇਟ ਤੇ ਵੇਟ ਹੋ ਰਹੀ ਸੀ। ਡਾਕਟਰ ਸਾਹਿਬ ਦਾ ਫੋਨ ਆ ਗਿਆ, ਕਹਿੰਦੇ ਪਹੁੰਚੇ ਨਹੀਂ ਹਜੇ ਤੱਕ। ਹੁਣ ਦੁਬਾਰਾ ਦੁਬਾਰਾ ਵੇਟ ਕਰੂਗਾ।
ਹਾਂ, ਸਭ ਦੀ ਮੈਡੀਸਨ ਮਿਲ ਗਈ। ਕਿੰਨੀਆਂ ਗੋਲੀਆਂ ਦੇ ਦਿੱਤੀਆਂ, ਦਵਾਈਆਂ ਦੇ ਦਿੱਤੀਆਂ। ਹੁਣ ਦੁਖਦਾ ਪੇਟ?
ਉਦੋਂ ਵੀ ਇੱਥੇ ਬੈਠਾ ਸੀ। ਆ ਵਧੀਆ ਬਹਿਣ ਦੀ ਜਗ੍ਹਾ। ਆ ਜਾ, ਹੁਣ ਤਾਂ ਧੁੱਪ ਆ, ਉਦੋਂ ਠੰਡ ਸੀ।
ਹਾਏ ਹਾਏ, ਹੁਣ ਤਾਂ ਗਰਮੀ ਬਹੁਤ ਹੈ।
ਉਦੋਂ ਵੀ ਸੱਚ ਗਰਮੀ ਸੀ ਬਹੁਤ ਜ਼ਿਆਦਾ ਹੈ। ਤਿਲਕ ਨਾ ਜਾਈ।
ਦੇਖਣਾ ਭਾਈ, ਤਿਲਕ ਨਾ ਜਾਏ।
ਐਡਾ ਝੋਲਾ ਭਰਤਾ। ਢਿੱਡ ਦੁਖਦਾ, ਢਿੱਡ ਦੁਖਦਾ।
ਨਿਊ ਟਰੋਫੀ।
ਸਾਬੂ ਦੀ ਟਰੋਫੀ ਟੁੱਟ ਗਈ ਭਾਈ, ਉੱਥੋਂ ਡਿੱਗ ਗਈ। ਹੁਣ ਸਿਰ ਅੱਡ ਹੋ ਗਿਆ ਉਹਦਾ, ਅੰਕਲ ਜੀ ਦਾ। ਜੋੜਦੇ ਆ ਹੁਣ। ਵਿਚਾਰੇ ਸਾਬੂ ਦੀ ਪਹਿਲੀ ਟਰੋਫੀ ਸੀ। ਚਲੋ ਕੋਈ ਬਾਤ ਨਹੀਂ, ਹੋਰ ਲੈ ਕੇ ਆਵਾਂਗੇ ਆਪਾਂ, ਠੀਕ ਹੈ? ਦਿਲ ਛੋਟਾ ਨਹੀਂ ਕਰਦੇ। ਢਿੱਡ ਠੀਕ ਹੈ ਤੁਹਾਡਾ ਹੁਣ? ਕੀ ਖਾ ਕੇ ਹਟੇ ਹੋ ਹੁਣ ਤੁਸੀਂ?
ਹੋਰ ਕਾਜੂ ਕਤਲੀ।
ਡਾਕਟਰ ਨੇ ਮਨਾ ਕੀਤਾ ਸੀਗਾ।
ਉਹਦੇ ਨਾਲ ਕੀ ਹੋ ਗਿਆ?
ਛੱਡ ਛੱਡ ਛੱਡ।
ਸਹੀ ਪੋਜੀਸ਼ਨ ਤੇ ਆਵੇ।
ਲੱਗ ਗਿਆ ਹੱਥਾਂ ਨੂੰ। ਛੱਡ, ਬੋਲੂਗਾ ਕੁਛ। ਹੋ ਗਿਆ ਭਾਈ, ਹੋ ਗਿਆ। ਬਾਂਹ ਦੇਖਿਓ ਕਿਵੇਂ ਰੱਖੀ। ਸੁੱਤੇ ਪਏ ਦਾ ਵੀ ਮੂੰਹ ਖੁੱਲਾ ਹੀ ਹੈ। ਫੇਰ ਢਿੱਡ ਦੁਖਣ ਲੱਗ ਗਿਆ ਸੀ, ਕਰਦਾ ਕਰਦਾ ਫਿਰ ਸੋ ਗਿਆ। ਚਾ ਆ ਗਈ।
ਹਾਂਜੀ।
ਸਕੂਲੇ ਏਸੀ ਚੱਲਦਾ ਸੀਗਾ?
ਨਾ।
ਆਨਸਰ ਏਸੀ ਛੱਡ ਲਿਆ।
ਹੋਰ ਤੁਹਾਡਾ ਗਲਾ ਖਰਾਬ ਹੋਇਆ ਪਿਆ?
ਹੋਰ ਬਿਮਾਰ ਆ ਵਾ, ਪਤਾ ਨਹੀਂ।
ਸਾਰਾ ਕੁਝ ਹੀ ਖਰਾਬ ਹੈ। ਬੁੜੀ ਹੋ ਗਈ ਹੈ, ਬੁੜੀ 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 ਬੁੜੀ।
ਨਹੀਂ। ਮੇਰੀ ਕਾਜੂ ਕਤਲੀ ਇੰਨੀ ਥੋੜੀ ਰਹਿ ਗਈ, ਕੌਣ ਖਾ ਗਿਆ?
ਮੈਂ ਹੀ ਰੱਖੀ ਤੇਰੇ ਇੱਧਰ।
ਉਹ ਜਿਹੜਾ ਸੁੱਤਾ ਪਿਆ ਇੱਧਰ, ਇਹ ਦੋਨੋਂ ਜਾਣੇ। ਮੈਂ ਰੱਖੀ ਆ ਬਚਾ ਕੇ ਮੈਂ।
ਗੰਦੇ। Thank you.
ਬੜਿਆ ਹੀ ਸੈਬੂ ਦੀ ਲੀਵ ਦੇਤੀ ਸੀ।
ਉਹ ਕਹਿਣਾ ਭੁੱਲ ਗਈ। ਅੱਜ ਮੈਂ ਮੈਮ ਨੂੰ ਪੁੱਛਿਆ ਸੀਗਾ ਗੇਮਸ ਬਾਰੇ। मैम कहते 2-3 वीक्स में बता देंगे क्या करना फिर।
ਆਨਸਰ ਕਾਜੂ ਕਤਲੀ ਤੇ ਹੋ ਗਿਆ। ਇੱਧਰ ਪਾਪਾ ਕਹੀ ਜਾਂਦਾ ਸੀ, ਉੱਠ ਜਾ, ਉੱਠ ਜਾ, ਮੈਨੂੰ ਸੌਣ ਨਹੀਂ ਦਿੱਤਾ, ਮੇਰੀ ਕੁੜੀ ਨੂੰ ਕੁਛ ਬਣਾ ਦੇ। ਉਹਦਾ ਆਪਦਾ ਲੈ ਕੇ ਬਹਿ ਗਈ ਇੰਤਜ਼ਾਮ ਕਰ ਖਾਣ।
ਬਣਾਇਆ ਪਾਸਤਾ ਬਣਾਇਆ, ਮੈਂ ਸੋਚਿਆ ਸੀਗਾ ਸਕੂਲੇ।
ਆਹੋ, ਕੁਝ ਨਹੀਂ ਬੋਲਾ ਰੱਬ ਦਾ।
ਹਾਂ, ਇੱਕ ਲੀਡਰ ਹੈਗਾ ਤੁਹਾਨੂੰ।
ਬਿਮਾਰ ਆ। ਸਕੂਲ ਸ਼ੁਰੂ, ਕੰਮ ਸ਼ੁਰੂ। ਦੇਖ ਲਓ, ਅੱਜ ਇੰਨਾ ਕੰਮ ਮਿਲ ਗਿਆ ਸੈਬੂ ਨੂੰ, ਇੰਨਾ ਕੰਮ ਕਰਨੇ ਕਰਨੇ ਕਦੇ। ਫੈਮਿਲੀ ਟਰੀ ਬਣਾਉਣਾ। ਦੇਖੋ ਸਾਡੇ ਡੈਡੀ ਦੀ ਫੋਟੋ। ਐਂ ਸੀ ਸਾਡੇ ਡੈਡੀ, ਹੈਲਦੀ ਪੂਰੇ। ਜਿਨ੍ਹਾਂ ਨੇ ਹੁਣ ਦੇਖਿਆ ਤੇ ਪਹਿਲਾਂ ਦੀ ਫੋਟੋ ਦੇਖੋ, ਜਦੋਂ ਜੌਬ ਕਰਦੇ ਸੀ। ਸਾਰਿਆਂ ਦੀ ਫੋਟੋ ਲਾਣੀ ਹੈ। ਜਿਹਦਾ ਫੈਮਿਲੀ ਟਰੀ ਬਣਾਉਣਾ, ਉਹਦੀ ਫੋਟੋ ਹੈ ਨਹੀਂ, ਬਾਕੀ ਸਾਰਿਆਂ ਦੀ ਹੈਗੀ ਹੈ। ਸੈਬੂ ਦੀ ਫੋਟੋ ਕਢਵਾਉਣੀ ਪਊਗੀ, ਫਿਰ ਰੈਡੀ ਕਰਕੇ ਤੁਹਾਨੂੰ ਦਿਖਾਵਾਂਗੇ। ਆ ਕਿਤਾਬਾਂ ਛੱਡ ਕੇ ਇੱਥੇ ਚਲਿਆ ਗਿਆ, ਆਪ ਬਾਹਰ ਗੇੜਾ ਲਾਉਣ ਗਿਆ। ਕਹਿੰਦਾ ਮੈਂ ਗੇੜਾ ਲਾ ਕੇ ਆਇਆ, ਢਿੱਡ ਦੁਖੀ ਜਾਂਦਾ, ਬਸ ਗੇੜਾ ਲਾਉਣਾ ਜ਼ਰੂਰੀ ਹੈ।
ਹੌਲੀ ਮਾਰਨਾ ਪਾਪਾ ਨੂੰ ਦੇ।
ਨਾ, ਮੈਂ ਤੇ ਪਾਪਾ ਖੇਡਾਂਗੇ।
ਉਹ ਦੇਖ, ਦੋਨੋਂ ਜਾਣੇ ਪਿਓ ਧੀ ਬੈਡਮਿੰਟਨ ਖੇਡੀ ਜਾਂਦੇ ਬਾਹਰ। ਮੈਂ ਪਹਿਲਾਂ, ਮੈਂ ਤੇ ਗੁੰਨੂ ਖੇਡਦੇ ਸੀ, ਅੱਜ ਇਹ ਰੈਸਟ ਤੇ ਆ, ਟੀਵੀ ਦੇਖ ਰਿਹਾ ਅੰਦਰ ਬੈਠਾ। ਇੱਕ ਹੀ ਲਾਲਚ ਦਿੱਤਾ ਬਸ ਵੀ ਟੀਵੀ ਦੇਖ ਲੈ, ਨਹੀਂ ਤਾਂ ਬਾਹਰ ਨੂੰ ਭੱਜਦਾ। ਇਹ ਬੈਠੀਆਂ ਆਂਟੀਆਂ ਗੱਲਾਂ ਮਾਰ ਰਹੀਆਂ। ਬਸ ਖੇਡ ਲੈ। ਕੀ ਹੋ ਗਿਆ? ਕੌਣ ਆ ਗਿਆ ਹੈ? ਗੱਡੀ ਹੈ ਨਹੀਂ। ਆ ਜਾ, ਆ ਜਾ ਨਾਜੂ, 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 ਨਾਜੂ ਆ ਗਿਆ ਸਾਡਾ ਨਾਜੂ, ਨਾਜੂ। ਸੈਬੂ ਕਿੱਥੇ ਆ? ਸੈਬੂ, ਨਾਜੂ ਆਈ ਹੈ ਤੇਰਾ ਪਤਾ ਲੈਣ, ਹਾਲ ਚਾਲ ਪੁੱਛਣ।
ਨਾਜੂ, ਸਾਬੂ ਨਾ ਬਿਮਾਰ ਹੋ ਗਿਆ। ਕਹਿੰਦੇ ਕੀ ਹੋ ਗਿਆ?
ਹਾਈ ਹੋ ਗਈ ਸੈਬੂ ਦੇ।
ਢਿੱਡੀ ਚ ਹਾਈ ਹੋ ਗਈ।
ਨਾਜੂ, ਸੈਬੂ ਨੂੰ ਕੀ ਹੋ ਗਿਆ? ਦੇਖਦੀ ਗੋਲ ਗੱਪੂ ਜੀ, ਗੋਲੂ।
ਪਾਰੀ ਕਰ ਦੇ। ਦੀਦੀ ਚਿੱਚੀ ਨਹੀਂ ਦੂਗੀ ਫਿਰ। ਦੀਦੀ ਖਾਣੀ ਹੈ? ਆਜਾ।
ਨਾ, ਹੁਣ ਤਾਂ ਗੁੰਨੂ ਕੋਲ ਹੀ ਰਹੂਗੀ ਬਸ। ਜਿਹੜਾ ਇਹਨੂੰ ਚੱਕ ਲਿਆਇਆ, ਫਿਰ ਇਹ ਉਹਦੇ ਕੋਲੇ ਰਹਿੰਦੀ ਹੈ, ਦੂਜੇ ਬੰਦੇ ਕੋਲ ਨਹੀਂ ਜਾਂਦੀ। ਬਿੰਦੀ ਕਿੱਥੇ ਆ? ਬਿੰਦੀ ਨਹੀਂ ਲਾਈ? ਬਿੰਦੀ ਲਾ ਲਓ।
ਕਿੱਥੇ ਜਾਣਾ? ਕਿੱਥੇ ਜਾਣਾ?
ਸਮਾਨ ਚੱਕੂਗਾ ਮੈਂ ਸਾਰਾ ਕਹਿ। ਚਲੋ ਬਈ, ਹਾਈ ਗੰਦੀ ਰੱਖ ਦੋ।
ਦਵਾਈ ਚੱਕ ਲਈ। ਬਈ
ਸਾਰੀਆਂ ਚੈੱਕ ਕਰੂਗੀ। ਤੜਕਾ ਭੁੱਲ ਗਿਆ ਗਾਈਜ਼ ਆਪਣਾ ਤੜਕਾ। ਅੱਜ ਆਪਾਂ ਨੇ ਪਤਾ ਕੀ ਬਣਾਇਆ? ਪਿਆਜ਼, ਟਮਾਟਰ ਤੇ ਅਦਰਕ, ਲਸਣ, ਬਸ। ਹਰੀ ਮਿਰਚ ਆਪਾਂ ਨੇ ਪੀਸੀ ਹੋਈ ਪਾਵਾਂਗੇ। ਅੱਜ ਆਪਾਂ ਬਣਾ ਰਹੇ ਹਾਂ ਭੜਥਾ। ਇਹ ਆਪਾਂ ਨੇ ਉਬਾਲ ਕੇ ਰੱਖ ਲਿਆ ਤੇ ਇੱਧਰ ਆਪਾਂ ਪਾਵਾਂਗੇ ਰਾਇਤਾ ਖੀਰਾ, ਪਿਆਜ਼ ਤੇ ਟਮਾਟਰ ਦਾ। ਅੱਜ ਚੇਂਜ ਕਰ ਦਾਂਗੇ ਦਹੀਂ ਆਪਣਾ। ਅੱਜ ਗਾਇਸ ਸਵੇਰ ਸਵੇਰ ਪਤਾ ਕੀ ਹੋਇਆ? ਆਹ ਡੋਂਗਾ ਹੀ ਸੀਗਾ, ਹੁਣ ਤਾਂ ਘੱਟ ਆ ਨਾ ਦਹੀਂ, ਉੱਪਰ ਤੱਕ ਭਰਿਆ ਹੋਇਆ ਸੀਗਾ। ਮੈਂ ਰਾਤੀ ਦਹੀਂ ਜਮਾਇਆ, ਜਦੋਂ ਮੈਂ ਸੁਬਾਹ ਇੱਥੋਂ ਚੱਕ ਕੇ ਸੈਲਫ ਤੋਂ ਫਰਿੱਜ 'ਚ ਰੱਖਣ ਲੱਗੀ, ਮੇਰੇ ਇੱਥੋਂ ਡੋਂਗਾ ਛੁੱਟ ਗਿਆ ਸਾਰਾ, ਸਾਰੇ ਦਾ ਸਾਰਾ ਦਹੀਂ ਡੁੱਲ ਗਿਆ। ਫਿਰ ਦੁਬਾਰਾ ਜਮਾਇਆ, ਵਧੀਆ ਜੰਮਿਆ ਪਿਆ। ਪਾਵਾਂਗੇ ਨਾਲ ਰਾਇਤਾ ਭੜਥੇ ਦੀ ਸਬਜ਼ੀ ਨਾਲ। ਆ ਜਾਓ, ਕਿਹਨੂੰ ਕਿਹਨੂੰ ਪਸੰਦ ਆ ਖੀਰਾ, ਪਿਆਜ਼ ਤੇ ਟਮਾਟਰ ਦਾ ਰਾਇਤਾ? ਲਓ ਗਾਇਸ, ਭੜਥਾ ਆਪਾਂ ਨੇ ਪਾਤਾ। ਅਸੀਂ ਭੜਥੇ ਦੇ ਵਿੱਚ ਗਾਇਸ ਹਲਦੀ ਨਹੀਂ ਪਾਉਂਦੇ। ਕੌਣ ਕੌਣ ਹਲਦੀ ਪਾਉਂਦਾ ਹੈ, ਜ਼ਰੂਰ ਦੱਸਿਓ। ਪ੍ਰੋਪਰ ਮਿਕਸ ਹੋ ਜਾਂਦੇ, ਫਿਰ ਤੁਹਾਨੂੰ ਦਿਖਾਊਂਗਾ।
ਜਾਨ ਕਰ ਦੂੰਗੇ।
ਹਲੋ।
ਘਰੇ ਲੈ ਕੇ ਆਈ ਸੀ ਉਹਨੂੰ, ਰਾਇਤਾ ਰੈਡੀ ਕਰਤਾ ਅੱਜ ਮੈਂ। ਅੱਜ ਮੈਂ ਡਿਫਰੈਂਟ ਰਾਇਤਾ ਰੈਡੀ ਕੀਤਾ। ਖਾ ਲਓਗੇ?
ਹੂੰ, ਸਾਰੇ ਖਾ ਲਵਾਂਗਾ ਰਾਇਤੇ ਦਾ।
ਹੁਣ ਮੇਰੇ ਪਤੀਦੇਵ ਨੂੰ ਰਾਇਤਾ ਚਾਹੀਦਾ, ਭਾਵੇਂ ਕੋਈ ਮਰਜ਼ੀ ਹੋਵੇ, ਕੋਈ ਸਬਜ਼ੀ ਨਾ ਹੋਵੇ, ਰਾਇਤਾ ਜ਼ਰੂਰ। ਆਹ ਦੇਖੋ, ਬ੍ਰੈਡ ਦੇ ਉੱਤੇ ਪਿਆਜ਼ਾਂ ਵਾਲਾ ਮਸਾਲਾ ਲਾ ਕੇ ਖਾਇਆ।
ਬੜੇ ਟਾਈਮ ਬਾਅਦ ਬ੍ਰੈਡ ਨਹੀਂ ਹੁੰਦੇ ਸੀ, ਨਹੀਂ ਤਾਂ ਰੋਜ਼ ਖਾ ਲਈਦਾ।
ਬਹੁਤ ਟੇਸਟੀ ਲੱਗਦਾ।
ਹੂੰ।
ਟੇਸਟੀ ਲੱਗਿਆ। ਮੈਨੂੰ ਉਹੀ ਯਾਦ ਆ ਗਿਆ।
ਆਪਾਂ।
ਕਈ ਅੱਜ ਸੈਬੂ ਨੂੰ ਬ੍ਰੈਡ ਦਿੱਤੇ ਆਪਾਂ, ਸਵੇਰ ਦੀ ਰੋਟੀ ਉਹਨੇ ਖਾਧੀ ਨਹੀਂ। ਮੈਂ ਕਿਹਾ ਹਲਕਾ, ਡਾਕਟਰ ਨੇ ਕਿਹਾ ਸੀ ਹਲਕਾ ਦਿਓ। ਮੈਂ ਕਿਹਾ ਸੀ ਓਟਸ ਬਣਾ ਕੇ, ਕਹਿੰਦਾ ਨਾ, ਬ੍ਰੈਡ ਖਾਊਂਗਾ। ਲਓ, ਫੋਨ ਕਿਹਦਾ ਆਈ ਜਾਂਦਾ?
मैं भी खाने हैं, मुझे खाने हैं।